ਇੱਧਰ ਆ ਦੇਖੋ, ਖੋਪੜੀ ਬੰਨੀ ਫਿਰਦਾ ਬਾਬਾ, ਕਾਲਾ ਟਿੱਲੇ ਵਾਲਾ ਬਾਬਾ। ਆ ਬੱਕਰੀਆਂ ਵਾਲਾ ਕਹਿੰਦਾ ਮੈਂ। ਹਾਂਜੀ ਵੀ ਮਿੱਤਰ ਪਿਆਰਿਓ, ਆਪਾਂ ਪਹੁੰ- ਬਸ ਪਹੁੰਚਣ ਵਾਲੇ ਆ, ਵੈਸੇ ਤਾਂ ਆ ਹੀ ਗਏ ਗੋਬਿੰਦ ਘਾਟ ਤੇ ਮਤਲਬ ਨੀਚੇ ਜਾ ਰਹੇ ਹੁਣ, ਰਸਤਾ ਜਿਹੜਾ ਨੀਚੇ ਨੂੰ ਜਾਂਦਾ ਗਾ। ਆ ਯੈਲੋ ਬੇਰੀਆਂ, ਯੈਲੋ ਬੇਰੀਆਂ ਬੜੀਆਂ ਘੈਂਟ ਇੱਥੋਂ ਦੀਆਂ। ਫਲ ਫਰੂਟ ਵੀ ਬੜੇ ਲੱਗੇ ਹੋਏ ਨੇ। ਮਾਹੌਲ ਦੇਖੋ ਬਾਬਾ, ਇਦਾਂ ਦੇ ਘਰ ਨੇ ਇੱਥੇ। ਜੋ ਆਪਾਂ ਨੀਚੇ ਨੂੰ ਜਾਂਦੇ ਆ ਆ ਨੀਚੇ ਵਿਊ ਤੁਹਾਨੂੰ ਪਤਾ ਹੀ ਆ। ਵੈਸੇ ਤਾਂ ਤਕਰੀਬਨ ਅੱਜ ਕੱਲ੍ਹ ਸਭ ਨੂੰ ਪਤਾ ਹੀ ਆ, ਹਰੇਕ ਘੁੰਮਦਾ ਫਿਰਦਾ ਰਹਿੰਦਾ, ਪਰ ਕੋਈ ਚੀਜ਼ਾਂ ਦਾ ਨਹੀਂ ਵੀ ਪਤਾ ਹੁੰਦਾ। ਜਿਹੜੀਆਂ ਦਾ ਨਹੀਂ ਪਤਾ ਉਹ ਸਿੱਖ ਲਿਓ ਤੇ ਜਿਹੜੀਆਂ ਦਾ ਪਤਾ ਚਲੋ ਕੋਈ ਗੱਲ ਨਹੀਂ, ਦੁਬਾਰੇ ਦੇਖ ਲਿਓ। ਤੇ ਚਲੋ ਮਾਲਕ ਸੁੱਖ ਰੱਖੇ। ਆਹ ਵੇਖੋ ਜੰਪ ਕਿੱਡਾ ਖਾਧਾ ਈ ਬਾਬੇ ਉਹ ਬੁਣ। ਸੋਲਵ the solution. ਪਹਾੜੀਆਂ ਦੇਖੋ ਕਿਆ ਕੁਦਰਤ ਦੀ ਗੋਦ ਦੇ ਵਿੱਚ ਆਨੰਦ ਲੈਣ ਆਏ ਆ, ਆਨੰਦ ਲੈਣ ਆਏ ਆ, ਆਨੰਦ।
ਹੁਣ ਦੀ ਆਪਾਂ ਮੁੜਦੇ ਸੱਤ ਦਿਨ ਨੂੰ ਖਾ ਕੇ ਯਾਰ।
ਬਾਬੇ ਉਹ ਦੇਖੋ ਸਾਹਮਣੇ ਲਿਖਿਆ ਹੈਗਾ
ਲਓ ਵੀ ਜੋਸ਼ੀ ਮੱਟ।
ਆਈ ਲਵ ਜੋਸ਼ੀ ਮਠ।
ਹੇਠਾਂ ਨੂੰ ਜਾਣਾ।
ਉੱਪਰ ਜੋਸ਼ੀ ਮਠ
ਹੇਠਾਂ ਨੂੰ ਹੀ ਜਾਣਾ। ਇਹ ਖੜਾ ਇੱਕ ਹੈਲਮਟ ਵੀ ਜੈਕਟ ਹੀ ਗਿਆ।
ਆ ਸੀ ਖੜਾ। ਉਹ ਚਲੋ ਨੀਚੇ ਆ ਜਾਓ।
ਆ ਜਾਓ।
ਦੇਖੋ ਬਾਬੇ ਕਿੱਡਾ ਸੋਹਣਾ ਨਜ਼ਾਰਾ
ਉਹਨੂੰ ਕਹਿ ਜੱਸੇ ਰੀਲ ਬਣਾ ਦੇ,
ਬਣਾਈ ਖੜਾ ਜੀ।
ਵੀਡੀਓ ਬਣਾ ਦੂਗਾ।
ਉਹ ਬਾਬੇ ਬਹੁਤ ਹੀ ਖਤਰਨਾਕ ਰਸਤਾ। ਚਲੋ ਇੱਥੇ ਨਾ ਸਵਿਫਟ ਗੱਡੀ ਖੜ ਗਈ, ਕਈ ਜਣੇ ਨੇ ਧੱਕਾ ਲਾ ਕੇ ਚੜਾਈ ਹੈ, ਡੀਜ਼ਲ ਇੰਜਣ ਜਮਾਂ ਧੂੰਆਂ ਹੀ ਮਾਰ ਗਈ ਸੀ। ਆ ਜਿੰਨੇ ਭਰਾ ਮੋਟਰਸਾਈਕਲ ਦੇ ਪਿੱਛੇ ਹੀ ਆਈ ਜਾਂਦੇ ਚਾਰ ਪੰਜ ਜਣੇ, ਇਹਨਾਂ ਨੇ ਧੱਕਾ ਲਾਇਆ, ਮੈਂ ਲਾਇਆ, ਪੁਲਿਸ ਵਾਲਿਆਂ ਨੇ ਵੀ ਲਾਇਆ ਧੱਕਾ ਵਿਚਾਰਿਆਂ ਨੇ। ਚਲੋ ਗੱਡੀ ਕੱਢਤੀ। ਪਰ ਐਂ ਵੀ ਆਪਦਾ ਥੋੜ੍ਹਾ ਧਿਆਨ ਨਾਲ ਹੀ ਆਇਆ ਕਰੋ, ਮਸ਼ੀਨਰੀ ਲਿਆਉਣੀ ਹੈ ਤਾਂ ਆਪਦੀ ਬਈ ਦੇਖ ਪਰਖ ਕੇ ਸਰਵਿਸ ਸਰਵਿਸ ਕਰਾ ਕੇ ਚੰਗੀ ਤਰ੍ਹਾਂ ਮਿਸਤਰੀ ਤੋਂ ਚੈੱਕ ਕਰਾ ਕੇ ਲੈ ਕੇ ਆਓ। ਹਾਂ, ਨਵੀਂ ਮਸ਼ੀਨਰੀ ਤਾਂ ਚਲੋ ਗੱਲ ਵੱਖਰੀ, ਪਰ ਜੇ ਆਪਾਂ ਚੱਲੀ ਥੋੜ੍ਹੀ ਮਤਲਬ ਆਪਣੇ ਚੱਲਦੀ ਹੁੰਦੀ ਰੈਗੂਲਰ ਕੰਟੀਨਿਊ ਹੈ ਨਾ, ਉਹ ਮਸ਼ੀਨਰੀ ਆਪਾਂ ਲੈ ਆਉਂਦੇ ਆ ਕਈ ਵਾਰੀ, ਕਿਉਂਕਿ ਪਹਾੜੀ ਏਰੀਏ ਦਾ ਸਿਸਟਮ ਥੋੜ੍ਹਾ ਅਲੱਗ ਹੈ, ਪਿੰਡਾਂ ਸ਼ਹਿਰਾਂ 'ਚ ਚੱਲਣ ਵਾਲੀ ਗੱਡੀ ਹੈ ਜਿਹੜੀ, ਉਹਦਾ ਉਦੋਂ ਸਿਸਟਮ ਅਲੱਗ ਹੁੰਦਾ ਬਈ। ਇੱਥੇ ਤਾਂ ਵੱਡੀਆਂ ਵੱਡੀਆਂ ਗੱਡੀਆਂ ਦਾ ਬੋਤਾ ਬੋਲ ਜਾਂਦਾ। ਬਾਕੀ ਦੇਖੋ ਨਜ਼ਾਰੇ ਚੱਲੇ ਯਾਰ। ਆਹ ਆਉਂਦਾ ਆਪਣਾ ਦੂਜਾ ਮਿਲਕੂ।
ਬਹੁਤ ਤੇਜ਼ੀ ਤੇ ਕੰਮ ਹੋ ਰਿਹਾ ਮਿੱਤਰੋ, ਬਹੁਤ ਲੰਮੀ ਲਾਈਨ ਆ, ਪਿੱਛੇ ਨੂੰ ਵੀ ਦੇਖ ਸਕਦੇ ਹੋ, ਪਤਾ ਨਹੀਂ ਦਿਖੀ ਹੋਣੀ।
ਅੱਗੇ ਕਰ
ਆ ਬੱਸ ਆ ਗਈ, ਇਧਰੋਂ ਮੋਟਰਸਾਈਕਲ ਆ ਗਏ।
ਬਾਈ, ਰੁਕੀ ਯਾਰ।
ਰੁਕੀ ਰੋ। ਦੇਖੋ ਬਾਬੇ, ਔਖਾ ਹੀ ਲੰਘਾਉਣਾ ਪੈਂਦਾ ਕੰਮ, ਬਹੁਤ ਰਿਸਕੀ ਆ, ਰਿਸਕੀ ਡਰਾਈਵਰੀ ਹੈ ਨਾ। ਸੱਪ ਦੀ ਸਿਰੀ ਤੋਂ ਪੈਂਦੇ ਨੋਟ ਚੱਕਣੇ, ਅਸੀਂ ਤਾਂ ਨੋਟ ਲਾਉਣ ਆਏ ਆ, ਚੱਕਣੇ ਤਾਂ ਕਾਹਦੇ ਆ। ਇੱਧਰ ਇੱਧਰ ਫੁੱਲੇ ਵੇਚ ਰਹੇ ਨੇ, ਫੁੱਲੇ ਫੁੱਲੇ ਹੋ ਰਹੀ ਆ।
ਇਹ ਭੈਣ ਯਾਰ ਉਰੀ ਪਸਾ ਦਾ ਗੱਬੇ, ਪਹਿਲਾਂ ਅੱਗੇ ਨੂੰ ਕਰਕੇ ਸਾਈਡ ਤਾਂ ਦੇ ਲੋ ਹਨਾ।
ਉਹ ਰਾਈਡਰ ਬਣੀ ਜਾਣਗੇ।
ਬਸ ਉਹੀ ਹੈ ਪ੍ਰਗਟ ਤੇਰੀ ਵੀ।
ਹਾਂ
ਅੱਜ ਆਪਾਂ ਦੋ ਜਣੇ ਦੇਖੇ ਹਰੇ ਹੀ ਦੇਵਾ ਵਾ।
ਦੇਖੋ ਬਾਬਿਓ, ਬਹੁਤ ਜ਼ਿਆਦਾ ਉਹ ਆ ਟ੍ਰੈਫਿਕ। ਦੇਖੋ ਜਮਾ ਛੋਟੀ ਸੜਕ, ਸਿੰਗਲ ਰੋਡ ਆ, ਤੇ ਜਮਾ ਧੰਨ ਧੰਨ ਹੋਈ ਪਈ ਆ ਟ੍ਰੈਫਿਕ ਵਾਲੀ ਦਾ। ਇੰਨਾ ਮੁਲਕ ਘੁੰਮਣ ਆਉਂਦਾ, ਫਿਰ ਵੀ ਕੀ ਕਹੀਏ ਹੁਣ ਇਹਨਾਂ ਨੂੰ, ਲੋਕਾਂ ਨੂੰ ਨਹੀਂ, ਮੁਲਕ ਨੂੰ ਨਹੀਂ। ਕੁਛ ਕੁ ਬੰਦੇ ਹੈਗੇ ਜਿਹੜੇ ਇੱਥੇ, ਉਹਨਾਂ ਦੀ ਸੋਚ ਘਟੀਆ ਸੋਚ ਮਤਲਬ।
ਜਾਮ ਦੇਖ
ਦੇਖੋ ਬਾਬੇ ਜਾਮ ਆ, ਦਰਸ਼ਨ ਕਰਨ ਆਉਂਦੇ ਆ ਮਤਲਬ ਹਨਾ ਬੰਦੇ, ਲੋਕ ਆਉਂਦੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਅਲੱਗ ਅਲੱਗ ਸਟੇਟਾਂ 'ਚੋਂ, ਅਲੱਗ ਅਲੱਗ ਜਗ੍ਹਾ ਤੋਂ ਹਨਾ।
ਮੈਂ ਪਸਾ ਦੇਣਾ ਪੈਣਾ।
ਲੈਣ ਉਹ ਲੱਗੀ ਵੀ ਆ, ਲੈਣ ਉਹ ਲੱਗੀ ਵੀ ਆ। ਦੇਖੋ ਟੂਰਿਸਟ, ਵੱਡੀਆਂ ਵੱਡੀਆਂ ਬੱਸਾਂ ਇਹ ਸਿੰਗਲ ਰੋਡ ਦੇ ਉੱਤੇ ਆਉਂਦੀਆਂ ਨੇ। ਆ ਹੁਣ ਔਖਾ ਹੋ ਗਿਆ ਬਾਬੂ, ਕਿਨਾਰੇ ਤੇ ਮੋਟਰਸਾਈਕਲ ਹੈ, ਮੁੜਦੇ ਵੀ ਨਹੀਂ ਕਿਸੇ ਪਾਸੇ ਨੂੰ। ਬੁਰੇ ਹਾਲ ਆ ਬਾਬੇ, ਫਸ ਗਏ। ਉਹ ਉਧਰ ਬੈਠੀ ਵੀ ਬੱਸ ਕੰਨ ਦੇ।
ਬਜਰੀ ਵਾ ਪੈਰ ਬਾਹਰ ਤਾਂ ਨਹੀਂ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ ਬਾਬੇ, ਬਹੁਤ ਹੀ ਬੁਰੇ ਹਾਲ ਹੈ। ਅਜੇ ਜਾਣਾ ਆਪਾਂ ਬਹੁਤ ਦੂਰ ਹੈ।
ਉਹ ਨਿੱਕੇ ਦੇ ਖੜ ਜਾ
ਹੈਂ, ਕਿੰਨੇ ਕਿਲੋਮੀਟਰ ਹੋਊਗਾ ਤੇਰੇ?
ਗਿਆਰਾਂ ਦਾ ਦੋ ਦੇ ਹੇਠਾਂ ਦੀ ਸੜਕ ਜਾ ਰਹੀ ਹੈ।
ਸਮਝ ਗਿਆ, ਸਮਝ ਗਿਆ।
ਹਾਂ, ਉਹ ਸੜਕ ਜਾਣਾ ਆਪਾਂ।
ਮੈਂ ਦਸ ਗਿਆਰਾਂ ਕਿਲੋਮੀਟਰ ਹੈਗਾ।
ਆ ਬਾਬੇ
ਬਾਬੇ ਉਹ ਪੱਥਰ ਦੇਖੋ, ਮੈਂ ਕਾਰ ਦੇਖੋ ਪੱਥਰ ਦਾ, ਇਹ ਪੂਰਾ ਪਹਾ ਪਹਾੜ ਹੀ ਬਣਿਆ ਪਿਆ ਪੱਥਰ, ਐਡਾ ਵੱਡਾ ਪੱਥਰ ਵੀ ਹੈਗਾ, ਬਿਨਾਂ ਜੋੜ ਤੋਂ ਹੀ ਐਡਾ ਵੱਡਾ ਪੱਥਰ। ਅੱਗੇ ਫੇਰ ਟ੍ਰੈਫਿਕ ਬਾਬੇ, ਜਾਮ ਤੇ ਜਾਮ ਚੜਦਾ ਤੁਰਿਆ ਜਾਂਦਾ। ਕੀ ਕਰੀਏ, ਆਹੀ ਚੀਜ਼ ਦਿਖਾ ਸਕਦੇ ਹੁਣ, ਹੈ ਹੀ ਨਹੀਂ ਅਜੇ ਆਹੀ ਕੁਛ ਆ।
ਕੋਈ ਕਾ ਕਿਆ ਨਾਮ ਹੈ ਜਿਹੜਾ ਉਹ ਯਾੜਾ ਪਲਸਰ ਵਾਲਾ ਬਰਿੰਦਰ, ਉਹਨਾਂ ਨੂੰ ਕਹਿ ਉੱਥੇ ਬ੍ਰਿਜ ਬਾਹਰ ਰੁਕ ਜਿਓ, ਚਾਹ ਪੀਣੀ।
ਹੈਂ ਵਰਿੰਦਰ ਵਰਿੰਦਰ ਵਰਿੰਦਰ, ਪਿੱਛੇ ਨਾ ਝਾਕਿਓ, ਅੱਗੇ ਝਾਕ ਲਿਆ ਕਰ।
ਉਤਰਨੇ ਦਾ ਕੋਈ ਤਾਂ ਫਾਇਦਾ ਹੁਆ।
ਓਹੋ ਅਠਾਰਾਂ ਡੇਰਾ ਆ ਗਿਆ ਬਾਬੇ। ਰੁਕ ਜਾ ਰੁਕ ਜਾ ਰੁਕ ਜਾ, ਉਤਾਰ ਮੈਨੂੰ। ਪਹੁੰਚ ਗਏ ਇੱਥੋਂ ਦੇ ਫੇਮਸ ਬ੍ਰੈਡ ਪਕੌੜੇ ਤੇ ਚਾਹ ਪੀਣ ਤੇ ਗੋਬਿੰਦ ਘਾਟ ਆਪਾਂ ਆ ਗਏ।
ਉਹ ਬੈਠ ਜੋ
ਬਸ ਥੋੜੀ ਦੂਰ ਰਹਿ ਗਿਆ ਸਾਡੇ ਤੋਂ, ਬਸ ਦੋ ਤਿੰਨ ਮਿੰਟ ਦੀ ਦੂਰੀ ਤੇ।
ਜਾ ਉੱਥੇ ਬੈਠ ਜਾ।
ਉਦੋਂ ਪਹਿਲਾਂ ਖਾਣ ਪੀਣ ਵਾਲੀਆਂ ਦੁਕਾਨਾਂ ਹੀ ਨੇ ਇੱਥੇ। ਬ੍ਰੈਡ ਬਹੁਤ ਫੇਮਸ ਆ, ਮਤਲਬ ਵਧੀਆ ਬਣਾਉਂਦਾ। ਮੈਂ ਕਿਹਾ ਖਾ ਲਈਏ, ਬਾਈ ਹੋਰੇ ਪਹਿਲਾਂ ਆਏ ਹੋਣੇ ਆ, ਇਹ ਬਾਈ ਹੋਰਾਂ ਨੇ ਦੱਸਿਆ ਸੀਗਾ ਮੈਨੂੰ। ਮੈਂ ਕਿਹਾ ਚਲੋ ਛਕਦੇ ਆ ਫਿਰ, ਹੋਰ ਕੀ ਆ। ਆਉਣ ਸਾਰ ਕੱਢ ਦਿੰਦਾ ਸਨੈਪ, ਇਹੋ ਜਿਹੇ ਬੰਦੇ ਹੋਣੇ ਚਾਹੀਦੇ ਆ। ਦੇਖੋ ਮਾਹੌਲ ਹੀ ਮਾਹੌਲ ਆ, ਵਧੀਆ ਚੰਗੀ ਗੱਲ ਆ। ਇਹਦੇ ਅੰਦਰ ਇੱਕ ਪੱਥਰ ਪਿਆ ਬਹੁਤ ਵੱਡਾ ਬਾਬੇ, ਪੂਰਾ ਪਿੰਡ ਵੀ ਲੱਗ ਜੇ ਉਹਨੂੰ ਚੱਕ ਕੇ ਲਿਆ ਨਹੀਂ ਸਕਦਾ। ਬ੍ਰੈਡ ਪਕੌੜੇ ਆ ਗਏ, ਇੱਧਰੋਂ ਆ ਗਈ ਆਪਣੀ ਚਾਹ ਭਾਜੀ ਉਹਨਾਂ ਦੀ ਫੇਵਰੇਟ।
ਗੋਹਾ ਚੱਕ ਕੇ ਆਉਣਾ।
ਇੱਧਰ ਕਹਿੰਦੇ ਪੰਜਾਹ ਲੀਟਰ ਪਾਣੀ ਢੋਲਤਾ, ਹੱਥ ਹੱਥ ਡੋਲਦੇ ਨੇ, ਹੱਥ ਡੋਲਦੇ ਨੇ, ਪੰਜ ਲੀਟਰ ਪਾਣੀ ਢੋਲ।
ਪਿੱਛੇ ਚਾਹੇ ਨਾ ਕਰ।
ਪਹੁੰਚ ਗਏ ਆਪਾਂ ਗੋਬਿੰਦ ਘਾਟ।
ਹਾਂ।
ਠੀਕ ਹੈ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਬਹ ਸਵੇਰ ਹੋਈ, ਥੋੜਾ ਲੇਟ ਹੋ ਗਏ ਉੱਠਣ ਨੂੰ, ਨਹੀਂ ਹੁਣ ਥੱਕ ਜ਼ਿਆਦਾ ਗਏ ਸੀ, ਸੌਂ ਗਏ ਸੀ। ਆ ਦੇਖੋ ਸਾਰੇ ਗੁਰੂ ਜੀ ਵਾਹਿਗੁਰੂ ਇਹ ਵੀ ਸੰਗਤੋਂ ਆਹ ਚੜ੍ਹਦੀ ਹੈ ਜਗ੍ਹਾ, ਮਤਲਬ ਕਹਿੰਦਾ ਜਗ੍ਹਾ ਕਹਤਾ ਆ ਜਾਂਦਾ track ਉੱਤੇ, ਘੱਟੋ ਘੱਟ ਉੱਨੀ ਕਿਲੋਮੀਟਰ ਦਾ track ਹੈ ਧਾਮ ਦਾ। ਧਾਮ ਦਾ ਉੱਨੀ ਕਿਲੋਮੀਟਰ ਦਾ ਕਿ ਹੇਮਕੁੰਟ ਸਾਹਿਬ ਦਾ? ਧਾਮ ਦਾ ਉਦੋਂ ਅੱਗੇ ਹੇਮਕੁੰਟ ਸਾਹਿਬ। ਅੱਜ ਦੀ ਰਾਤ ਸਟੇ ਉੱਥੇ ਆ, ਮਤਲਬ ਉੱਥੇ ਮੱਥਾ ਟੇਕ ਕੇ ਉੱਥੇ ਹੀ ਰਹਿਣਾ ਪੈਣਾ ਗਾ ਸਰਾਂ 'ਚ। ਉਦੋਂ ਬਾਅਦ ਫਿਰ ਅੱਗੇ ਫੇਰ track ਸ਼ੁਰੂ ਹੋਣਾ। ਬਾਬੇ ਉਹ ਦੇਖੋ ਟੀਸੀ ਤੇ ਜਾਣਾ ਗਾ। ਹੈਂ, ਪਹਾੜਾਂ ਦੇ ਵਿਚਾਲੇ ਬਰਫ਼ ਪੈਣ ਡਈ ਆ, ਬੁਰੇ ਹਾਲ ਨੇ। ਸਾਧ ਸੰਗਤ ਦੇਖੋ ਆ ਜੀ, ਬੈਗ ਆਪਾਂ ਲਪੇਟਣ ਲੱਗਿਆ ਡੋਮੀ ਦਾ ਖੜਾ, ਆਪਣਾ ਐਮ ਟੀ ਓ ਸਾਹਿਬ ਖੜੇ। ਪਹਿਲਾ ਬੋਰਡ ਆ ਗਿਆ, ਦੇਖ ਲਓ। ਆ ਪੁੱਠੇ ਚੜਾਈ ਚੜਦਾ, ਗੱਡੀਆਂ ਤੇ ਵੀ ਜਾਂਦੇ ਲੋਕ ਕਈ, ਪਰ ਆ ਬੱਕਰੀਆਂ ਵਾਲਾ ਕਹਿੰਦਾ ਮੈਂ ਮੈਂ ਤਾਂ ਉਹੀ ਜਾਊਂਗਾ। ਇੱਧਰ ਆ ਦੇਖੋ ਖੋਪੜੀ ਬੰਨੀ ਫਿਰਦਾ ਬਾਬਾ, ਕਾਲਾ ਟਿੱਲੇ ਵਾਲਾ ਬਾਬਾ।
ਬਸਾਦ ਜੀ ਵੀ ਨਾਲ ਹੀ ਆਏ ਆ। ਸ਼ਰਮ ਕਰ ਲਾ, ਉਹਦੇ ਤੇ ਕਿੱਡੀ ਉਮਰ ਦੇ ਬੰਦੇ ਜਾ ਰਹੇ ਨੇ ਬਜ਼ੁਰਗ।
ਮੈਂ ਤਾਂ ਚੱਲਿਆ, ਮੈਂ ਕੁਛ ਬੋਲਿਆ?
ਤੇਰੇ ਸਾਹ ਚੜ ਗਏ।
ਸਾਹ ਕਿਉਂ ਚੜ ਗਏ? ਟੋਫੀ ਚੂਸੀ ਆ, ਚੱਬ ਨਾ ਦੇੜ ਦੇੜ ਚੱਬ ਰਿਹਾ।
ਸੁਲਤਾਨ ਮਿਰਜ਼ਾ ਚੱਲਿਆ। ਅਸੀਂ ਮਤਲਬ ਵੀ ਉੱਪਰ ਦੀ ਚੜਾਈ ਟਰਾਈ ਉਹ ਕਰ ਰਹੇ ਆ, ਐਡਵੈਂਚਰ ਕਹਿੰਦੇ ਇਹਨੂੰ ਪੰਜਾਬੀ ਚ, ਐਡਵੈਂਚਰ ਕਰ ਰਹੇ ਆ, ਨਹੀਂ ਅੰਗਰੇਜ਼ੀ ਚ ਐਡਵੈਂਚਰ ਕਰ ਰਹੇ ਆ। ਧਿਆਨ ਰੱਖੋ ਬਾਕੀ ਮਿੱਤਰੋ, ਬਹੁਤ ਖਤਰਨਾਕ ਰਸਤੇ ਆ, ਰਸਤਿਆਂ ਦਾ ਕੋਈ ਭਰੋਸਾ ਨਹੀਂਗਾ।